ਪੰਜਾਬੀ ਦੇ ਵਿੱਚ ਇੱਕ ਕਹਾਵਤ ਆ, ਨਾਲੇ ਪੁੰਨ ਤੇ ਨਾਲੇ ਫਲੀਆਂ।
ਗਊਆਂ ਨੂੰ ਹਰਾ ਚਾਰਾ, ਬਜਰੰਗਬਲੀ ਨੂੰ ਪ੍ਰਸ਼ਾਦੇ, ਮੋਰਾਂ ਨੂੰ ਦਾਣੇ। ਕਿਸੇ ਵੀ ਪ੍ਰਕਾਰ ਦਾ ਜਿੰਨਾ ਮਰਜ਼ੀ ਨਸ਼ਾ ਭੈੜੇ ਤੋਂ ਭੈੜਾ ਕਰਦਾ ਬੰਦਾ, ਚਾਹੇ ਉਹ ਚਿੱਟੇ ਦਾ ਕਰਦਾ, ਚਾਹੇ ਸਮੈਕ ਦਾ ਕਰਦਾ। ਗੁਰੂ ਘਰ ਮੱਥਾ ਟੇਕ ਕੇ ਗਊਆਂ ਨੂੰ ਦੋ ਕਿਲੋ ਆਟਾ, ਕਿਲੋ ਸ਼ੱਕਰ ਲੈ ਕੇ ਪੇੜੇ ਬਣਾ ਕੇ ਮੱਥਾ ਟੇਕ ਕੇ ਉਰੇ ਆਉਣਾ। ਜਦੋਂ ਬੇਟਾ ਪੰਦਰਾਂ ਦਿਨ ਬਾਅਦ ਦੁਬਾਰੇ ਉਹ ਬੰਦਾ ਆਉਂਦਾ ਤਾਂ ਉਹਦੇ ਚਿਹਰੇ ਦਾ ਜਿਹੜਾ ਨੂਰ ਹੈ ਉਹ ਵੱਖਰੀ ਗੱਲ ਕੁਝ ਹੋਰ ਹੁੰਦੀ ਹੈ ਪੁੱਤ। ਮੰਜੇ ਤੇ ਪਾ ਕੇ ਲਿਆਏ ਚਾਰ ਜਾਣੇ ਫੜ ਕੇ ਮੰਜੇ ਤੇ, ਡਾਕਟਰਾਂ ਨੇ ਜਵਾਬ ਦੇਤਾ ਸੀ। ਅੱਜ ਦੇਖੋ ਦੇਖੋ ਕਿਵੇਂ ਭਲਵਾਨ ਬਣਿਆ ਖੜਾ ਮੁੰਡਾ ਇਹ। ਜਦ ਮੈਂ ਖੁੱਲ ਕੇ ਦੱਸ ਪੁੱਤ ਤੂੰ ਵੀ ਮੈਂ ਛੱਡੇ ਹੀ ਨਹੀਂ ਸੀ ਕੁਛ, ਵੀ ਆਨੰਦ ਜਾਂ ਮੈਂ ਹੁਣ।
ਸਭ ਤੋਂ ਪਹਿਲਾਂ।